ਯੂ ਸੀ ਪੀ ਸਾਹਿਬੀਆਂ ਅਧਿਆਤਮਿਕਾਵਕ ਅਸੀਂ ਵੈਸੇ ਤੇ ਰੂਟੀਨ ਵਾਈ ਜੀ ਰੇਲਵੇ ਸਟੇਸ਼ਨ ਬਾਕਸ ਤੇ ਟੂਰ ਕਰਦੇ ਰਹੇ ਜਦਾ ਰਿਪੋਰਟ ਤੋਂ ਕਰਦੇ ਰਹੀਆਂ ਉਹ ਸਰ ਕਿੰਨ ਤੁਸੀਂ ਅੱਜ ਜਿਹੜੀ ਹੈ ਜੀ ਆਰ ਪੀ ਤੇ ਆਰ ਪੀ ਐਫ ਦੀ ਟੀਮ ਤੇ ਨਾਲ ਸਾਡਾ ਡਾਉਨ ਸਕਾਡ ਐਂਟੀ ਸਬਟੀਮ ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਹੈ ਚੈੱਕ ਉਹ ਅਸੀਂ ਕਰਾਣਾ ਅਬ ਕੋਈ ਇਨਪੁਟ ਹੈ ਕੀ ਹੈ ਜਾਂ ਵੈਸੇ ਹੀ ਹੈ ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ ਪਰ ਅਸੀਂ ਫਿਰ ਵੀ ਕਿ ਕੋਈ ਖਰਾਰ ਦੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ ਹਾਂ ਆ ਦੇਸ਼ ਦੇ ਕੋਨੇ ਕੋਨੇ ਤੋਂ ਟ੍ਰੇਨਾਂ ਇੱਥੇ ਅੰਮ੍ਰਿਤਧਰ ਯਾਤਰੀ ਪਹੁੰਚਦੇ ਨੇ ਤੇ ਜਿਹੜੀ ਚੈਕਿੰਗ ਹੈ ਰੁਟੀਨ ਵਾਲੀ ਚੱਲਦੀ ਹੈ ਬਿਲਕੁਲ ਜੀ ਇਹ ਅੱਗੇ ਵੀ ਚੱਲਦੀ ਆ ਤੇ ਹੁਣ ਵੀ ਜਿਹੜੀ ਅਸੀਂ ਅੱਜ ਵੀ ਕੀਤੀ ਆ ਤੇ ਅੱਗੇ ਵੀ ਕਰਦੇ ਹਾਂ ਸਿਰਫ ਕੋਈ ਬੈਗ ਮਿਲਿਆ ਇੱਥੇ ਕੋਈ ਕਹਿੰਦੇ ਇੱਕ ਬੈਗ ਮਿਲਿਆ ਸੀ ਉਹ ਅਲਵਾਰਸ ਸੀ ਪਰ ਉਹਦੇ ਵਿੱਚੋਂ ਕੋਈ ਅਬਜੈਕਟੇਬਲ ਚੀਜ਼ बरामद ਨਹੀਂ ਹੋਈ ਉਸੀ ਕੰਮ ਦੇ ਦੌਰਾਨ ਸਰ ਸਾਰੇ ਸਟੈਂਡ ਦੇ ਕਈ ਬਾਈਕਾਂ ਲੱਗੀਆਂ ਆ ਵਿਦਆਊਟ ਨੰਬਰ ਕੋਈ ਕਾਫੀ ਦਿਨ ਤੋਂ ਲੱਗੀਆਂ ਹੋਣਾ ਪਰ ਉਹ ਵੀ ਅਸੀਂ ਚੈੱਕ ਕਰਾ ਰਹੇ ਜਿਹੜੀ ਕੋਈ ਵਿਦਆਊਟ ਨੰਬਰ ਜਾਂ ਕੋਈ ਬੜੇ ਚਿਰ ਤੋਂ ਲੱਗੀ ਆ ਉਹਦੀ ਅਸੀਂ ਆਪਣੇ ਚੈੱਕ ਕਰਾ ਰਹੇ ਤੇ ਹੋਰ ਆ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਇਸ ਨੂੰ ਇਹੋ ਜੀ ਕਿ ਜਿਹੜਾ ਕੋਈ ਅਸੀਂ ਤੇ ਇਹ ਸਾਡਾ ਇੱਕ ਹੈਗਾ ਵਾ ਕਿ ਇਹਦੇ ਕਰਕੇ ਵੀ ਕੋਈ ਸ਼ਰਾਬੀ ਬੰਦਾ ਜਿਹੜਾ ਉਹ ਸਾਡੇ ਰੇਲਵੇ ਸਟੇਸ਼ਨ ਤੇ ਇੱਥੇ ਕੋ ਪਹੁੰਚ ਨਹੀਂ ਸਕੇ ਤੇ ਨਾ ਹੀ ਕੋ ਸ਼ਰਾਬ ਤੇ ਸ਼ਹਿਰ ਵਾਸੀ ਨੂੰ ਗੀਲ ਸ਼ਹਿਰ ਵਾਸੀਆਂ ਨੂੰ ਇਹੋ ਆ ਜੀ ਕਿ ਪੁਲਿਸ ਦਾ ਸਾਥ ਦਿਓ ਜੇ ਉਹਨਾਂ ਨੂੰ ਕੋਈ ਸ਼ੱਕੀ ਬੰਦੇ ਦੀ ਮੂਵਮੈਂਟ ਜਾਂ ਕੋਈ ਸ਼ੱਕੀ ਚੀਜ਼ ਮਿਲਦੀ ਆ ਉਹਦੇ ਬਾਰੇ ਤੁਰੰਤ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੇ ਅਫਸਰਾਂ ਦੇ ਵੀ ਨੰਬਰ ਹੈਗੇ ਆ ਆਮ ਪਬਲਿਕ ਕੋਲ ਉਹਦੇ ਬਾਰੇ ਸਾਨੂੰ ਸੂਚਿਤ ਕਰੋ ਇਸ ਤੋਂ ਪਹਿਲਾਂ ਵੀ ਜਦੋਂ ਜੀ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਲਾਰ ਗੋਪੀ ਸਿੰਘ ਪੁੰਨਰ ਜੀ ਬੀਆਂ ਹਾਜ਼ਰ ਤਾਂ ਨੇ ਕਿ ਅਸੀਂ ਰੈਂਡਮਲੀ ਰੇਲਵੇ ਸਟੇਸ਼ਨ ਬਸਟਾਨਾ ਜਾਂ ਹੋਰ ਪੀੜਪੜਕੇ ਵਾਲੀਆਂ ਜਗ੍ਹਾਾਂ 'ਤੇ ਸੈਕਿਉਰਿਟੀ ਟੀਮ ਦੇ ਨਾਲ ਜੀਆਰਪੀ ਦੀ ਟੀਮ ਨਾਲ ਤੇ ਆਰਪੀਐਫ ਦੀ ਟੀਮ ਦੇ ਨਾਲ ਅਸੀਂ ਕਾਫੀ ਅਕਸਰ ਕਰੋਦੇ ਰਹਿੰਦੇ ਆ ਉਸੇ ਰੂਟੀਨ ਵਾਈਜ਼ ਅਸੀਂ ਅੱਜ ਜਿਹੜੀ ਆ ਉਹ ਰੇਲਵੇ ਸਟੇਸ਼ਨ ਦੀ ਜਿਹੜੀਆਂ ਇਹਨਾਂ ਟੀਮਾਂ ਦੇ ਨਾਲ ਚੈਕਿੰਗ ਕਰਵਾਈ ਆ ਕਿ ਕੋਈ ਸ਼ੱਕੀ ਵਿਅਕਤੀ ਕੋਈ ਨਿਵਾਰ ਸ਼ਕੀਲ ਜਾਂ ਕੋਈ ਸ਼ੱਕੀ ਡਰਾਵਾ ਸਮਾਨ ਉਹਦੀ ਜਦੀ ਏਟੀਕਲ ਵੀ ਚੈਕਿੰਗ ਕਰਾਈ ਆ ਤਾਂ ਕਿ ਕੋਈ ਵੀ ਸ਼ੱਕੀ ਜਿਹੜੀ ਨੂੰ ਪ੍ਰੀਵੈਂਟ ਮੇਜਰ ਦੇ ਤੌਰ ਤੇ ਅਸੀਂ ਕਰੀਏ ਸਰ ਕਿਸੇ ਤਰ੍ਹਾਂ ਦੀ ਕੋਈ ਛੱਕੀ ਚੀਜ਼ ਮਿਲੀ ਨਹੀਂ ਅਜੇ ਤੱਕ ਨਹੀਂ ਮਿਲੀ ਪਰ ਫਿਰ ਨਾਲ ਅਸੀਂ ਅਜੇ ਕਰ ਰਹੇ ਹਾਂ ਜੇ ਅੱਧਾ ਪੂਨਾ ਕੀਤਾ ਹੋਰ ਅਸੀਂ ਚੈੱਕ ਕਰਾਂਗੇ ਇੱਥੇ ਚੋਰੀ ਦੀ ਜੇ ਮਾਰਦਾ ਤਾਂ ਮਿਲਿਆ ਹੁੰਦਾ ਹਾਂ ਉਹ ਬੜੀ ਹਾਂਜੀ ਉਹੋ ਜੀ ਉਹਦੇ ਬਾਰੇ ਕਿ ਉਹ ਜਿਹੜੀਆਂ ਕਿ ਅਸੀਂ ਜਿਹੜੇ ਪਰਸਨ ਨੇ ਉਹਨਾਂ ਨੂੰ ਆਪਣੀ ਜਿਹੀ ਸਾਡੇ ਆ ਪਾਇਸ ਆ ਉਹਦੇ ਰਹੀ ਕੋਈ ਚੋਰ ਜੇ ਕੋ ਦਾ ਕ੍ਰਿਮੀਨਲ ਕੋਡ ਆ ਉਹਦੀ ਵੀ ਫੋਟੋ ਲੈ ਕੇ ਉਹ ਵੀ ਅਸੀਂ ਚੈੱਕ ਕਰਾਂਗੇ ਕਿ ਕੋਈ ਚੋਰ ਤੇ ਇੱਥੇ ਪਰਿਆ ਫਿਰਦਾ ਸਰ ਬਾਰੀ ਚੈਕਿੰਗ ਹੋਈ ਹੈ ਜਾਂ ਬਾਰ ਸੈਕਿੰਡ ਸਟੈਂਡਸ ਕੋ ਚੈੱਕ ਕੀਤਾ ਗਿਆ ਹਾਂਜੀ ਸਾਰੇ ਅਸੀਂ ਕਰਾ ਰਹੇ ਹਾਂ ਜੀ ਅੱਜ ਅਸੀਂ ਆਪਣਾ ਜਿਹੜੀ ਇਹ ਕੰਮ ਖਤਮ ਨਹੀਂ ਕੀਤਾ ਅਸੀਂ ਕਰਾ ਰਹੇ ਹਾਂ ਸਰ ਵਿਦਆਊਟ ਨੰਬਰ ਪਲੇਟ ਵੀ ਕਈ ਜਿਹੜੇ ਬਾਈਕ ਜਾਂ ਕਿਦਾਂ ਬਿਲਕੁਲ ਬਿਲਕੁਲ ਜੀ ਸਾਰੇ ਕੋਈ ਜਿਹੜੇ ਵਿਦਆਊਟ ਨੰਬਰ ਜਾਂ ਅਸੀਂ ਜਿਹੜਾ ਪਾਰਕਿੰਗ ਜਿਹੜਾ ਜਿੱਥੇ ਵਹੀਕਲ ਪਾਰਕ ਹੁੰਦੇ ਉਹਦੀ ਵੀ ਚੈੱਕ ਕਰਾਂਗੇ